Talwandi Bhai ਨੇੜਲੇ ਪਿੰਡ ਘੱਲ ਕਲਾਂ ਤੋਂ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਮਹਿਜ਼ ਪੈਂਤੀ ਸੌ ਰੁਪਏ ਪਿੱਛੇ ਹੋਏ ਵਿਵਾਦ ਮਗਰੋਂ ਖੇਤ ਮਜ਼ਦੂਰ ਦਾ ਕਤਲ ਕੀਤੇ ਜਾਣ ਦਾ ਸਮਾਚਾਰ ਮਿਲਿਆ ਹੈ। ਮ੍ਰਿਤਕ ਖੇਤ ਮਜ਼ਦੂਰ ਤਲਤੂ ਰਾਮ ਸੂਬਾ ਬਿਹਾਰ ਦਾ ਰਹਿਣ ਵਾਲਾ ਹੈ, ਜੋ ਪਿਛਲੇ ਕਈ ਸਾਲਾਂ ਤੋਂ ਮੋਗਾ ਦੇ ਪਿੰਡ ਘੱਲ ਕਲਾਂ ਵਿੱਚ ਖੇਤ ਮਜ਼ਦੂਰੀ ਕਰ ਰਿਹਾ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ। ਆਜੋ ਸੁਣਦੇ ਹਾਂ ਕੀ ਕਿਹਾ ਪੁਲਿਸ ਤੇ ਹੋਰਾਂ ਨੇ।
हमको हम लोग खाना खा के चला गया सोने के लिए ऊपर।
जी।
हमारे भाई भी खाना खा के वहाँ पर जिसका मौत हुआ है, बुधा नाम है उसका, यहाँ पर सो गया।
हम्म। जी। हम्म।
उधर से आया
हम्म।
सरदार आया, कोई लुटेरे था तो गोपी गोपी सिंह सरदार आया, वो बोला पैसा दो हमारे।
हम्म। हम्म। हम्म।
हम बोले उसको जो सवेरे पैसा मिल जाएगा भाई, अभी जा, अभी चले जा।
हम्म।
हमारे भाई भी बोला जे जा अभी सवेरे पैसा तेरे घर पहुंच जाएगा।
हम्म। हम्म।
उतरे में डांग मार दिया, डांग मार के दबा दब चला गया,
हम्म। हम्म।
मौत हो गया।
आपके भाई की तुरंत मौत हो गई?
हाँ, तुरंत मौत हो गया।
उसके बाद क्या हुआ?
उसके बाद सरदार को फोन किया, सरदार आया, ले गया हॉस्पिटल। हॉस्पिटल में भी है वहाँ पर, उसका कार्रवाई नहीं हो रहा है।
हम्म। तो आपको कैसा इंसाफ चाहिए?
हम्म।
मुजरिम को पकड़ना
अच्छा, हाँ,
हमको तो इंसाफ चाहिए। जितना जो उसका बाल बच्चा है, चार बच्चे हैं उसका।
शादी हुआ है उसका?
जी, उसका चार
उसको सख्त सजा होना चाहिए।
कितने बच्चे उसके?
चार बच्चे हैं उसके।
चार बच्चे, पांच बच्चे हैं, पांच बच्चे, पांच बच्चे हैं।
क्या नाम क्या है उसका?
बुधन महतो,
कहाँ की रहने वाले?
बिहार को, सहरसा जिला।
उसके सर
ਇਹਦਾ ਨਾਂ ਹੀ ਹੈਗਾ ਅ, ਚੈਂਤੂ ਰਾਮ, ਨਿਵਾਸੀ ਬਿਹਾਰ ਬਿਹਾਰ ਦਾ ਵਾ, ਉਮਰ ਹੈਗੀ ਤੇ ਚਾਲੀ ਪੰਤਾਲੀ ਸਾਲ।
जी।
ਮਾਮਲਾ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ।
हम्म,
ਗੁਰਪ੍ਰੀਤ ਸਿੰਘ ਨੇ ਲੈਣੇ ਸੀਗੇ ਪੈਸੇ ਵਗੈਰਾ।
हाँ जी।
ਰਾਤ ਆਇਆ ਕਿਤੇ ਦੇਰ ਰਾਤ ਨੌ ਸਾਢੇ ਨੌ ਵਜੇ, ਪੈਸੇ ਪੂਸੇ ਦੀ ਮੰਗ ਕਰਦਾ, ਆਪਸ ਵਿੱਚ ਤੂੰ ਤੂੰ ਮੈਂ ਮੈਂ ਕਿ ਉਹਨੇ ਉਹਦੇ ਸਿਰ ਉੱਪਰ ਸੱਟ ਸੁੱਟ ਮਾਰਤੀ ਤੇ ਉਹਦੇ ਨਾਲ ਹੀ ਉਹਦੀ ਮਤਲਬ ਕਿ ਥੋੜੇ ਸਾਹ ਚੱਲਦੇ ਹੋਣਗੇ, ਮੁੜ ਕੇ ਚੱਕ ਕੇ ਲੈ ਗਏ ਤੇ ਰਾਹ ਜਾਂਦੇ ਡੈਥ ਹੋ ਗਈ ਉਹਦੀ ਮੋਗਾ ਹਸਪਤਾਲ।
ਤੇ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਐਫ ਆਈ ਆਰ ਦਰਜ ਕਰਤੀ ਗਈ ਆ, ਛੇਤੀ ਨੂੰ ਅਰੈਸਟ ਕਰ ਲਿਆ ਜਾਊਗਾ।
ਆਰੋਪੀ ਹਜੇ ਫੜੇ ਤਾਂ ਨਹੀਂ ਗਿਆ?
ਨਹੀਂ, ਹਜੇ ਨਹੀਂ ਫੜਿਆ ਨਹੀਂ।
ਉਹ ਰਾਤ ਬਾਈ ਜੀ ਵੀ ਆਪਣੀ ਮੇਰੇ ਚਾਚਾ ਜੀ ਦੇ ਕੰਮ ਕਰਦਾ ਸੀਗਾ ਚਾਰ ਸਾਲ ਤੋਂ, ਬਹੁਤ ਇਮਾਨਦਾਰ ਬੰਦਾ ਸੀਗਾ। ਤੇ ਉਹਦੇ ਨਾਲ ਦੇ ਕੋਈ ਸਾਥੀ ਨਾਲ ਲੈਣ ਦੇਣ ਸੀ, ਸਾਡੇ ਪਿੰਡ ਦਾ ਹੀ ਇੱਕ ਹੈਗਾ ਜ਼ਿਮੀਂਦਾਰਾਂ ਦਾ ਮੁੰਡਾ, ਗੋਪੀ ਗੋਪੀ ਕਹਿੰਦੇ ਆ। ਤੇ ਇਸ ਕਰਕੇ ਵੀ ਉਹਦਾ ਕੋਈ ਲੈਣ ਦੇਣ ਸੀ ਕੋਈ ਪੈਂਤੀ ਸੌ ਰੁਪਏ ਦਾ, ਉਹ ਨਾਲ ਦੇ ਸਾਥੀ ਤੋਂ ਲੈਣੇ ਸੀਗੇ। ਉਹ ਸਾਥੀ ਉੱਪਰ ਕੋਠੇ ਦੇ ਉੱਪਰ ਪਏ ਸੀ ਮੋਟਰ ਤੇ, ਤੇ ਇਹ ਸਾ ਆਪਣਾ ਜਿਹੜਾ ਬੰਦਾ ਸ਼ਾਮ ਨੂੰ ਅੱਠ ਵਜੇ ਰੋਟੀ ਲੈ ਕੇ ਘਰੋਂ ਗਿਆ ਤੇ ਆਪਸ ਵਿੱਚ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਆ ਤੇ ਆਪਣਾ ਬੰਦਾ ਵਿੱਚ ਸਾਹਮਣੇ ਚ ਪੈ ਕੇ ਕਹਿੰਦਾ ਵੀ ਬਾਈ ਜਿਹੜਾ ਨਿਬੇੜਾ ਆਪਾਂ ਸਵੇਰੇ ਕਰ ਲਾਂਗੇ, ਲੈਣ ਦੇਣ ਦਾ ਕੋਈ ਨਹੀਂ, ਸੁਬਾਹ ਕਰ ਲਾਂਗੇ। ਤੇ ਉਹ ਇੰਨੇ ਜੀ ਬੰਦੇ ਦਾ ਹੁਣ ਰੱਬ ਜਾਣੇ ਕੀ ਖਾਧਾ ਕੀ ਪੀਤਾ, ਉਹਨੇ ਉਹਦੇ ਆਪਣੇ ਬੰਦੇ ਦੇ ਸਿਰ 'ਚ ਸੋਟੀ ਮਾਰਤੀ। ਉਹ ਜ਼ਖਮੀ ਹਾਲਤ ਜਦੋਂ ਸਾਨੂੰ ਫੋਨ ਪਤਾ ਲੱਗਾ ਅੱਧੇ ਘੰਟੇ ਬਾਅਦ, ਅਸੀਂ ਦਬਦਾ ਚੱਕ ਕੇ ਉਹਨੂੰ ਸਰਕਾਰੀ ਹਸਪੀਟਲ 'ਚ ਲੈ ਗਏ। ਉੱਥੇ ਉਹਨਾਂ ਨੇ ਬਾਈ ਜੀ ਉਹਨੂੰ ਡਾਕਟਰਾਂ ਨੇ ਉਹ ਕਹਿੰਦੇ ਵੀ ਇਹ ਤਾਂ ਡੈਥ ਹੋ ਗਈ ਇਸ ਬੰਦੇ ਦੀ।
ਤੇ ਉਸ ਤੋਂ ਬਾਅਦ ਜਿਹੜਾ ਵੀ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਤੇ ਪ੍ਰਸ਼ਾਸਨ ਨੇ ਮੌਕੇ ਤੇ ਆ ਕੇ ਸਾਡੀ ਗੱਲ ਸੁਣੀ ਆ, ਪਰਚਾ ਉਸ ਬੰਦੇ ਤੇ ਕੱਟਿਆ ਗਿਆ, ਪਰ ਬੰਦਾ ਹਜੇ ਉਹ ਫਰਾਰ ਆ।
ਹੂੰ
ਕਰੋ
ਅਹ ਮਾਰਨ ਵਾਲਾ ਕੌਣ ਸੀ?
ਮਾਰਨ ਵਾਲਾ ਗੁਰਪ੍ਰੀਤ ਸਿੰਘ ਗੋਪੀ ਆ ਜੀ, ਖੇਤਾਂ ਦੇ ਵਿੱਚ ਆ,
ਹੂੰ ਹੂੰ
ਜੀਟੀ ਰੋਡ ਦੇ ਉੱਤੇ ਆ, ਲਾਲਾ ਲਾਜਪਤ ਰਾਏ ਕਾਲਜ ਦੇ ਕੋਲੇ ਘਰ ਉਹਨਾਂ ਦਾ।
ਅਹ ਪਰ ਪੇਸ਼ੇ ਵਜੋਂ ਕੀ ਕੰਮ ਕੀਤਾ ਉਹਦਾ?
ਉਹ ਖੇਤੀਬਾੜੀ ਕਰਦੇ ਆ ਜੀ।
ਅੱਛਾ ਜੀ, ਉਹਨੇ ਪੈਸੇ ਲੈਣੇ ਸੀ?
ਪੈਸਿਆਂ ਨਾਲ ਕੋਈ ਲੈਣ ਦੇਣ ਉਹਦਾ ਕੋਈ ਸਾਥੀ ਨਾਲ ਸੀ ਨਾਲ ਦੇਣਾ, ਉਹ ਆਪਣੇ ਬੰਦੇ ਨਾਲ ਕੋਈ ਵੀ ਨਹੀਂ ਸੀਗਾ।
ਅੱਛਾ ਜੀ। ਅੱਛਾ ਜੀ।
ਆਪਣੀ ਤਾਂ ਮੋਟਰ ਤੇ ਚੱਲ ਕੇ ਆਇਆ, ਗੱਡੀ ਲੈ ਕੇ ਆਇਆ, ਕਿਉਂਕਿ ਆਪਣਾ ਸਾਨੂੰ ਤਾਂ ਪਤਾ ਵੀ ਨਹੀਂ, ਅਸੀਂ ਤਾਂ ਘਰੇ ਪਏ ਆ ਰਾਤ ਨੂੰ।
ਹੂੰ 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 ਹੂੰ
ਉਹਦਾ ਰਾਤ ਦੀ ਨੌ ਵਜੇ ਸਾਢੇ ਨੌ ਵਜੇ ਦੀ ਵਾਰਦਾਤ ਹੈ, ਸਾਨੂੰ ਸਾਢੇ ਨੌ ਵਜੇ ਪਤਾ ਲੱਗਦਾ ਸੀ, ਉਹਦਾ ਚੱਕ ਕੇ ਹਸਪੀਟਲ ਲੈ ਜਾਂਦੇ ਇਹਨਾਂ ਦੇ ਨਾਲ।
ਹੂੰ ਹੂੰ ਜੀ।
ਤੁਹਾਡੇ ਕੋਲੇ ਕਿੰਨਾ ਚਿਰ ਹੋ ਗਿਆ ਇਸ ਬੰਦੇ ਨੂੰ ਕੰਮ ਕਰਦੇ?
ਸਾਡੇ ਕੋਲ ਚਾਰ ਸਾਲ ਹੋ ਗਏ ਬਈ। ਸਾਡੇ ਪਿੰਡ ਚ ਨੂੰ ਪਹਿਲਾਂ ਇੱਕ ਜ਼ਿਮੀਂਦਾਰ ਪਰਿਵਾਰ ਦੇ ਸੀ, ਉਹ ਖੇਤੀ ਛੱਡ ਕੇ ਬਾਈ ਸਾਲ ਉਹ ਇੱਕ ਪਰਿਵਾਰ ਨਾਲ ਲਾ ਗਿਆ।
ਇਹ ਵਿਆਹ ਹੋਇਆ ਸੀ?
ਹਾਂਜੀ, ਵਿਆਹ, ਪੰਜ ਜਵਾਕ ਆ, ਤਿੰਨ ਗੁੱਡੀਆਂ ਉਹਦੀਆਂ ਤੇ ਦੋ ਉਹਦੇ ਬੇਟੇ ਆ।
ਕਿੱਥੋਂ ਦਾ ਰਹਿਣ ਵਾਲਾ?
ਇਹ ਬਿਹਾਰ ਦਾ ਜੀ, ਸਰਸਾ ਜ਼ਿਲ੍ਹੇ ਦਾ।
ਤੇ ਇੱਥੇ ਆ ਚੁੱਕੇ ਨੇ?
ਨਾ ਜੀ, ਹਜੇ ਉਹਨਾਂ ਨੂੰ ਇਤਲਾਹ ਕੀਤੀ ਵੀ ਆ, ਉਹ ਹੋ ਸਕਦਾ ਕਿਉਂਕਿ ਟ੍ਰੇਨਾਂ ਤੇ ਆਉਣ ਤੇ ਟਾਈਮ ਲੱਗ ਜਾਂਦਾ, ਕੱਲ ਨੂੰ ਆ ਜਾਣ, ਪਰਸੋਂ ਆ ਜਾਣ, ਹੋ ਸਕਦਾ ਸ਼ਾਮ ਨੂੰ ਆ ਜਾਣ।
ਜਿਹੜੇ ਇਹਦੇ ਨਾਲ ਦੇ ਬੰਦੇ ਸੀ ਉੱਪਰ ਪਏ ਤੇ ਉਹਨਾਂ ਨੇ ਰੋਕਿਆ ਨਹੀਂ ਮੌਕੇ ਤੇ ਉਹਨਾਂ ਨੂੰ?
ਉਹ ਡੰਡਾ ਮਾਰ ਕੇ।
ਉਹਦੇ ਉਹਦੇ ਕੋਲੇ ਇੰਨਾ ਉਹਨਾਂ ਨੂੰ ਮੌਕਾ ਨਹੀਂ ਦਿੱਤਾ। ਜਦੋਂ ਨੂੰ ਉਹ ਉੱਤਰ ਕੇ ਆਉਂਦੇ ਆ, ਉਦੋਂ ਨੂੰ ਉਹ ਗੱਡੀ ਲੈ ਕੇ ਫਰਾਰ ਹੋ ਜਾਂਦਾ ਉੱਥੋਂ। ਪਹਿਲਾਂ ਜੀਪ ਸਟਾਰਟ ਸੀਗੀ ਉਹਦੀ, ਉਹ ਉਦੋਂ ਨਾਲ ਦੀ ਨਾਲ ਫਰਾਰ ਹੋ ਜਾਂਦਾ। ਫਿਰ ਜੋ ਸਾਥੀਆਂ ਨੂੰ ਸੱਟ ਵੱਜੀ ਸੀ।
ਤੇ ਮਰਨ ਵਾਲੇ ਦਾ ਕੀ ਨਾਂ ਜੀ?
ਇਹਦਾ ਨਾਂ ਹੈਗਾ ਬੁੱਧਨੀ ਕਹਿੰਦੇ ਜੀ ਇਹਨੂੰ, ਪੱਕਾ ਨਾਂ ਬੁੱਧਨੀ ਆ, ਉਹ ਨਿੱਕੂ ਨਿੱਕੂ ਕਹਿੰਦੇ ਸੀ।